ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਇੱਕ ਡਿਜੀਟਲ ਕੈਟਾਲਾਗ ਦੀ ਧਾਰਨਾ ਬਾਰੇ ਜਾਣਿਆ, ਇਸ ਦੇ ਮੁੱਖ ਪਹਿਲੂਆਂ ਤੇ ਧਿਆਨ ਕੇਂਦਰਿਤ ਕੀਤਾ, ਡੇਟਾਬੇਸ ਅਤੇ ਡਿਸਪਲੇ। ਅਸੀਂ ਉਹਨਾਂ ਫਾਇਦਿਆਂ ਬਾਰੇ ਜਾਣਿਆ ਜੋ ਇੱਕ ਉੱਚ ਗੁਣਵੱਤਾ ਵਾਲਾ ਡਿਜੀਟਲ ਕੈਟਾਲਾਗ ਆਨਲਾਈਨ ਵਿਕਰੇਤਾਵਾਂ ਨੂੰ ਪੇਸ਼ ਕਰਦਾ ਹੈ ਅਤੇ ਮਹੱਤਵਪੂਰਨ ਭੂਮਿਕਾ ਬਾਰੇ ਜੋ ਸਟੀਕ ਉਤਪਾਦ ਜਾਣਕਾਰੀ ਵਿਕਰੀ ਪ੍ਰਕਿਰਿਆ ਵਿੱਚ ਨਿਭਾਉਂਦੀ ਹੈ। ਇਸ ਤੋਂ ਇਲਾਵਾ ਅਸੀਂ ਚਰਚਾ ਕੀਤੀ ਕਿ ਕਿਵੇਂ ਤੀਜੀ ਧਿਰ ਦੇ ਕੈਟਾਲਾਗ ਸੇਵਾ ਪ੍ਰਦਾਤਾ ਲੋੜ ਪੈਣ ਤੇ ਵਿਕਰੇਤਾਵਾਂ ਨੂੰ ਉਹਨਾਂ ਦੇ ਕੈਟਾਲਾਗ ਬਣਾਉਣ ਵਿੱਚ ਮਦਦ ਕਰ ਸਕਦੇ ਹਨ। ਇਸ ਵੀਡੀਓ ਵਿੱਚ ਅਸੀਂ ਉਤਪਾਦ ਗੁਣਾਂ ਨੂੰ ਪਰਿਭਾਸ਼ਿਤ ਕਰਨ ਬਾਰੇ ਸਿੱਖਾਂਗੇ, ਇਹਨਾਂ ਨੂੰ ਕਦੋਂ, ਕਿਉਂ ਅਤੇ ਕਿਵੇਂ ਪਰਿਭਾਸ਼ਿਤ ਕੀਤਾ ਜਾਂਦਾ ਹੈ, ਵੱਖ-ਵੱਖ ਕਿਸਮ ਦੇ ਗੁਣ ਅਤੇ ਉਹ ਤੁਹਾਡੇ ਉਤਪਾਦਾਂ ਨੂੰ ਆਨਲਾਈਨ ਵੇਚਣ ਲਈ ਕਿਵੇਂ ਜ਼ਰੂਰੀ ਹਨ। ਤਾਂ ਗੁਣ ਕੀ ਹੁੰਦਾ ਹੈ? ਗੁਣ ਕਿਸੇ ਉਤਪਾਦ ਬਾਰੇ ਇੱਕ ਵਿਲੱਖਣ ਵਿਸ਼ੇਸ਼ਤਾ ਜਾਂ ਜਾਣਕਾਰੀ ਹੈ ਜੋ ਇੱਕ ਵਿਲੱਖਣ ਸਟਾਕ ਕੀਪਿੰਗ ਯੂਨਿਟ ਜਾਂ SKU ਨੂੰ ਪਰਿਭਾਸ਼ਿਤ ਕਰਦੀ ਹੈ। ਉਹ ਗਾਹਕਾਂ ਨੂੰ ਕਿਸੇ ਉਤਪਾਦ ਬਾਰੇ ਜਾਣਨ, ਉਤਪਾਦਾਂ ਵਿਚਕਾਰ ਅੰਤਰ ਕਰਨ ਅਤੇ ਖਰੀਦਦੇ ਸਮੇਂ ਕਿਸੇ ਉਤਪਾਦ ਬਾਰੇ ਸੂਚਿਤ ਫੈਸਲਾ ਲੈਣ ਵਿੱਚ ਮਦਦ ਕਰਦੇ ਹਨ। ਕੈਟਾਲਾਗ ਬਣਾਉਂਦੇ ਸਮੇਂ ਉਤਪਾਦ ਗੁਣਾਂ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ। ਬਾਇਰ ਐਪਲੀਕੇਸ਼ਨ ਤੇ ਉਤਪਾਦ ਗੁਣ ਖਰੀਦਦਾਰਾਂ ਨੂੰ ਹਜ਼ਾਰਾਂ ਉਤਪਾਦਾਂ ਨੂੰ ਫਿਲਟਰ ਕਰਨ ਅਤੇ ਉਹਨਾਂ ਦੀਆਂ ਜ਼ਰੂਰਤਾਂ ਨਾਲ ਮੇਲ ਖਾਂਦੇ ਉਤਪਾਦ ਦੀ ਚੋਣ ਕਰਨ ਵਿੱਚ ਮਦਦ ਕਰਦੇ ਹਨ। ਇੱਥੋਂ ਤੱਕ ਕਿ ਇੱਕ ਚੰਗਾ ਉਤਪਾਦ ਸੰਬੰਧਿਤ ਗੁਣਾਂ ਤੋਂ ਬਿਨਾਂ ਪੂਰੀ ਜਾਣਕਾਰੀ ਦੀ ਘਾਟ ਕਾਰਨ ਖਰੀਦਦਾਰਾਂ ਲਈ ਧਿਆਨ ਦੇਣ ਯੋਗ ਨਹੀਂ ਹੋਵੇਗਾ। ਮੁੱਖ ਉਤਪਾਦ ਗੁਣਾਂ ਤੋਂ ਖੁੰਝਣ ਦੇ ਨਾਲ ਇੱਕ ਵਿਕਰੇਤਾ ਅਤੇ Seller ਨੈਟਵਰਕ ਪਾਰਟਿਸਪੈਂਟ ਵੇਚਣ ਦਾ ਮੌਕਾ ਗੁਆ ਦੇਵੇਗਾ। ਗੁਣਾਂ ਦੀਆਂ ਵੱਖ-ਵੱਖ ਕਿਸਮਾਂ ਹੁੰਦੀਆਂ ਹਨ। ਆਓ ਇਹਨਾਂ ਬਾਰੇ ਹੋਰ ਜਾਣਦੇ ਹਾਂ। ਪਹਿਲਾਂ ਸਾਡੇ ਕੋਲ ਹੈ ਲਾਜ਼ਮੀ ਮਹੱਤਵਪੂਰਨ ਗੁਣ। ਇਹ ਨਾਮ ਦੇ ਅਨੁਸਾਰ ਹੈ, ਲਾਜ਼ਮੀ ਅਤੇ ਮਹੱਤਵਪੂਰਨ। ਇੱਕ ਗਾਹਕ ਨੂੰ ਖਰੀਦ ਬਾਰੇ ਫੈਸਲਾ ਕਰਨ ਲਈ ਯਕੀਨੀ ਤੌਰ ਤੇ ਇਹਨਾਂ ਦੀ ਲੋੜ ਹੁੰਦੀ ਹੈ। ਉਦਾਹਰਣ ਲਈ ਜੁੱਤੀਆਂ ਦੇ ਮਾਮਲੇ ਵਿੱਚ ਜੁੱਤੀ ਦਾ ਆਕਾਰ ਇੱਕ ਲਾਜ਼ਮੀ ਗੁਣ ਹੋਵੇਗਾ। ਏਅਰ ਕੰਡੀਸ਼ਨਰ ਲਈ ਟਨ ਲਾਜ਼ਮੀ ਗੁਣ ਹੈ। ONDC network ਨੇ ਉਪਯੋਗ ਦੇ ਅਭਿਆਸਾਂ ਦੇ ਆਧਾਰ ਤੇ ਹਰੇਕ ਸ਼੍ਰੇਣੀ ਲਈ ਲਾਜ਼ਮੀ ਗੁਣ ਸਥਾਪਿਤ ਕੀਤੇ ਹਨ। ਇੱਕ ਸੈਲਰ ਨੈਟਵਰਕ ਪਾਰਟਿਸਪੈਂਟ ਨੂੰ ਆਪਣੇ ਉਤਪਾਦਾਂ ਲਈ ਲਾਜ਼ਮੀ ਗੁਣ ਖੇਤਰਾਂ ਵਿੱਚ ਮੁੱਲਾਂ ਨੂੰ ਜੋੜਨਾ ਪੈਂਦਾ ਹੈ। ਇੱਕ ਬਾਇਰ ਨੈਟਵਰਕ ਪਾਰਟਿਸਪੈਂਟ ਆਪਣੇ ਖਰੀਦਦਾਰ ਅਨੁਭਵ ਨੂੰ ਬਿਹਤਰ ਢੰਗ ਨਾਲ ਪ੍ਰਬੰਧਿਤ ਕਰਨ ਲਈ ਲਾਜ਼ਮੀ ਗੁਣਾਂ ਦਾ ਐਲਾਨ ਵੀ ਕਰ ਸਕਦਾ ਹੈ। ਲਾਜ਼ਮੀ ਮਹੱਤਵਪੂਰਨ ਗੁਣਾਂ ਬਾਰੇ ਨਵੀਨਤਮ ਜਾਣਕਾਰੀ ਲਈ ONDC website ਤੇ ਪ੍ਰਬੰਧਨ ਅਤੇ ਨੀਤੀਆਂ ਸੈਕਸ਼ਨ ਤੇ ਜਾਓ ਅਤੇ ਚੈਪਟਰ 2 ਪੜ੍ਹੋ। ਇੱਥੇ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਸ਼੍ਰੇਣੀ ਲਈ ਕੁਝ ਲਾਜ਼ਮੀ ਮਹੱਤਵਪੂਰਨ ਗੁਣਾਂ ਦਾ ਇੱਕ ਨਮੂਨਾ ਹੈ। ਇਸ ਵਿੱਚ ਆਈਟਮ ਦਾ ਨਾਮ, ਭੋਜਨ ਦੀ ਕਿਸਮ, ਸਰਵਿੰਗ, ਭਾਗ ਦਾ ਆਕਾਰ ਅਤੇ ਮੁੱਖ ਸਮੱਗਰੀ ਹੈ।
ਫਿਰ ਲਾਜ਼ਮੀ ਜਾਣਕਾਰੀ ਗੁਣ ਹਨ। ਇਹ ਉਹ ਗੁਣ ਹਨ ਜੋ ਕਾਨੂੰਨ ਦੁਆਰਾ ਗਾਹਕਾਂ ਲਈ ਪ੍ਰਦਰਸ਼ਿਤ ਕੀਤੇ ਜਾਣੇ ਲਾਜ਼ਮੀ ਹਨ। ਉਦਾਹਰਣ ਲਈ ਮੁੱਲ ਦੇਸ਼ ਜਾਂ ਨਿਰਮਾਤਾ ਦਾ ਪਤਾ। ਇੱਕ ਸੈੱਲਰ ਨੈਟਵਰਕ ਪਾਰਟਿਸਪੈਂਟ ਨੂੰ ਹਰੇਕ ਦੇ ਅਧੀਨ ਦਿਸ਼ਾ ਨਿਰਦੇਸ਼ਾਂ ਅਤੇ ਨਿਯਮਾਂ ਲਈ ਹੇਠ ਦਿੱਤੀਆਂ ਵੈੱਬਸਾਈਟਾਂ ਨੂੰ ਦੇਖਣਾ ਚਾਹੀਦਾ ਹੈ। ਲੇਬਲਿੰਗ ਲੋੜਾਂ ਲਈ ਭਾਰਤੀ ਮਿਆਰ ਬਿਊਰੋ। ਤੋਲਣ ਅਤੇ ਮਾਪਣ ਦੇ ਨਿਯਮਾਂ ਲਈ ਲੀਗਲ ਮੈਟਰੋਲੋਜੀ ਵੈੱਬਸਾਈਟ। ਈ-ਕਾਮਰਸ ਖਪਤਕਾਰ ਸੁਰੱਖਿਆ ਨਿਯਮਾਂ ਲਈ ਖਪਤਕਾਰ ਮਾਮਲਿਆਂ ਦਾ ਪੋਰਟਲ। FSSAI ਵੱਲੋਂ ਪੈਕੇਜਿੰਗ ਅਤੇ ਲੇਬਲਿੰਗ ਨਿਯਮ। ਅਤੇ ਅੰਤ ਵਿੱਚ ਵਿਕਲਪ ਗੁਣ ਹਨ। ਇੱਕ ਗਾਹਕ ਇਹਨਾਂ ਉਤਪਾਦ ਗੁਣਾਂ ਨੂੰ ਜਾਣੇ ਬਿਨਾਂ ਕਿਸੇ ਉਤਪਾਦ ਨੂੰ ਖਰੀਦਣ ਦਾ ਫੈਸਲਾ ਕਰ ਸਕਦਾ ਹੈ, ਪਰ ਉਹਨਾਂ ਨੂੰ ਜਾਣਨਾ ਚੰਗਾ ਹੋਵੇਗਾ। ਜੇ ਗਾਹਕ ਵਧੇਰੇ ਵੇਰਵੇ ਚਾਹੁੰਦਾ ਹੈ ਜਾਂ ਸਮਾਨ ਗੁਣਾਂ ਵਾਲੇ ਉਤਪਾਦਾਂ ਦੀ ਤੁਲਨਾ ਕਰਨਾ ਚਾਹੁੰਦਾ ਹੈ। ਉਦਾਹਰਣ ਲਈ, ਮੋਬਾਈਲ ਫੋਨ ਖਰੀਦਦੇ ਸਮੇਂ ਇੱਕ ਗਾਹਕ ਬੈਟਰੀ ਦੀ ਮਿਲੀਐਂਪੀਅਰ ਘੰਟਾ ਰੇਟਿੰਗ ਦੇ ਨਾਲ-ਨਾਲ ਨਿਰਮਾਤਾ ਦੁਆਰਾ ਪ੍ਰਦਾਨ ਕੀਤੇ ਗਏ ਅਨੁਮਾਨਿਤ ਟਾਕ ਟਾਈਮ ਅਤੇ ਸਟੈਂਡ ਬਾਈ ਟਾਈਮ ਨੂੰ ਦੇਖ ਸਕਦਾ ਹੈ। ਇਹ ਨਿਰਧਾਰਤ ਕਰਨ ਲਈ ਕਿ ਕਿਹੜੇ ਫੋਨ ਦੀ ਬੈਟਰੀ ਲਾਈਫ ਸਭ ਤੋਂ ਲੰਬੀ ਹੈ, ਵੱਖ-ਵੱਖ ਮਾਡਲਾਂ ਵਿੱਚ ਇਹਨਾਂ ਗੁਣਾਂ ਦੀ ਤੁਲਨਾ ਕਰਕੇ ਗਾਹਕ ਇਸ ਬਾਰੇ ਸੂਚਿਤ ਫੈਸਲਾ ਲੈ ਸਕਦੇ ਹਨ ਕਿ ਕਿਹੜਾ ਫੋਨ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ ਅਤੇ ਸਮੁੱਚੇ ਤੌਰ 'ਤੇ ਸਭ ਤੋਂ ਵਧੀਆ ਮੁੱਲ ਪ੍ਰਦਾਨ ਕਰੇਗਾ। ਇਸ ਲਈ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਵਿਕਰੇਤਾ ਇਹ ਯਕੀਨੀ ਬਣਾਉਣ ਲਈ ਵੱਧ ਤੋਂ ਵੱਧ ਗੁਣ ਸ਼ਾਮਲ ਕਰਨ ਕਿ ਕੈਟਾਲਾਗ ਸਾਰੀਆਂ ਗਾਹਕ ਕਿਸਮਾਂ ਜਾਂ ਸੈਗਮੈਂਟਾਂ ਲਈ ਢੁਕਵਾਂ ਪੂਰਾ ਹੈ। ਇਹ ਸੁਝਾਅ ਦਿੱਤਾ ਜਾਂਦਾ ਹੈ ਕਿ ਤੁਸੀਂ ਪਹਿਲਾਂ ਲਾਜ਼ਮੀ ਗੁਣਾਂ ਨੂੰ ਸੂਚੀਬੱਧ ਕਰੋ ਅਤੇ ਫਿਰ ਗੈਰ-ਲਾਜ਼ਮੀ ਜਾਂ ਵਿਕਲਪ ਗੁਣਾਂ ਦੇ ਹੋਰ ਵੇਰਵਿਆਂ 'ਤੇ ਜਾਓ। ONDC ਹਰੇਕ ਸ਼੍ਰੇਣੀ ਲਈ ਕੈਟਾਲਾਗ ਵਿੱਚ ਸ਼ਾਮਲ ਕੀਤੇ ਜਾਣ ਵਾਲੇ ਵਿਕਲਪ ਗੁਣਾਂ ਦਾ ਸੁਝਾਅ ਦੇਵੇਗਾ। ਸੰਖੇਪ ਵਿੱਚ, ਗੁਣ ਕਿਸੇ ਉਤਪਾਦ ਦੀਆਂ ਮੂਰਤ ਅਤੇ ਅਮੂਰਤ ਵਿਸ਼ੇਸ਼ਤਾਵਾਂ ਹਨ ਜੋ ਖਰੀਦਦਾਰਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੇ ਉਤਪਾਦ ਨੂੰ ਲੱਭਣ, ਤੁਲਨਾ ਕਰਨ ਅਤੇ ਚੁਣਨ ਵਿੱਚ ਮਦਦ ਕਰਦੀਆਂ ਹਨ। ਇੱਥੇ ਤਿੰਨ ਮੁੱਖ ਕਿਸਮ ਦੇ ਗੁਣ ਹਨ ਜਿਨ੍ਹਾਂ ਬਾਰੇ ਤੁਹਾਨੂੰ ਇੱਕ ਸੈੱਲਰ ਨੈਟਵਰਕ ਪਾਰਟਿਸਪੈਂਟ ਨੂੰ ਜਾਣਨ ਦੀ ਲੋੜ ਹੈ ਅਤੇ ਤੁਹਾਡੇ ਵਿਕਰੇਤਾਵਾਂ ਨੂੰ ਜਾਣਨ ਦੀ ਲੋੜ ਹੈ ਜਦੋਂ ਉਹ ਔਨਲਾਈਨ ਕੈਟਾਲਾਗ 'ਤੇ ਆਪਣੇ ਇਨਵੈਂਟਰੀ ਉਤਪਾਦ ਨੂੰ ਅਪਡੇਟ ਕਰਦੇ ਹਨ। ਲਾਜ਼ਮੀ ਮਹੱਤਵਪੂਰਨ ਗੁਣ, ਲਾਜ਼ਮੀ ਜਾਣਕਾਰੀ ਵਾਲੇ ਗੁਣ ਅਤੇ ਵਿਕਲਪ ਗੁਣ। ਸਾਡੀ ਅਗਲੀ ਵੀਡੀਓ ਵਿੱਚ ਅਸੀਂ ਇੱਕ ਉਤਪਾਦ ਕੈਟਾਲਾਗ ਦੇ ਵੱਖ-ਵੱਖ ਸੈਕਸ਼ਨਾਂ ਅਤੇ ਉਹਨਾਂ ਲਈ ਦਿਸ਼ਾ ਨਿਰਦੇਸ਼ਾਂ ਬਾਰੇ ਸਿੱਖਾਂਗੇ।